ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਵਿੱਕੀ ਸਿੰਘ ਹੈ ਜੀ।
ਅੱਛਾ, ਜਿਹੜੀ ਆ ਘਟਨਾ ਵਾਪਰੀ ਇਹਦੇ ਬਾਰੇ ਜਾਣਕਾਰੀ ਦਿਓ। ਕਿਹੜਾ ਪਿੰਡ ਆ ਜੀ?
ਪਿੰਡ ਰਣਸੀਂਹ ਕਲਾਂ ਜੀ।
ਅੱਛਾ, ਇਹ ਅਸਥਾਨ ਕਿਹੜਾ, ਜਗ੍ਹਾ ਕਿਹੜੀ ਹੈ?
ਇਹ ਜਗ੍ਹਾ ਲੁਹਾਰਿਆ ਰਾਹ ਜੀ।
ਅੱਛਾ, ਕੀ ਨਾਮ ਸੀ ਤੁਹਾਡਾ ਜਿਹੜੀ ਮੌਤ ਹੋਈ ਹੈ ਫਾਦਰ ਸਾਹਿਬ ਦਾ?
ਬਲੌਰ ਸਿੰਘ ਸੀਗਾ ਨਾਮ ਜੀ।
ਅੱਛਾ, ਤੇ ਆ ਜਿਹੜੀ ਜਗ੍ਹਾ ਹੈ ਕੀ ਕੰਮ ਕਰਦੇ ਸੀ ਇੱਥੇ?
ਇੱਥੇ ਤਨਖਾਹ ਤੇ ਲੱਗਿਆ ਹੋਇਆ ਸੀ ਬਾਪੂ।
ਅੱਛਾ, ਕਿੰਨੀ ਤਨਖਾਹ ਤੇ ਲੱਗਾ ਜੀ?
ਦਸ ਹਜ਼ਾਰ ਰੁਪਇਆ ਤਨਖਾਹ ਸੀਗੀ।
ਅੱਛਾ, ਕੀ ਘਟਨਾ ਵਾਪਰੀ ਇਹਦੇ ਬਾਰੇ ਜਾਣਕਾਰੀ ਦਿਓ।
ਘਟਨਾ ਵਾਪਰੀ ਹੈ ਜੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਆ।
ਅੱਛਾ।
ਅੰਕਲ ਕਹਿੰਦਾ ਮੈਂ ਸਾਢੇ ਕੁ ਸੱਤ ਵਜੇ ਆਇਆ ਸੀਗਾ ਰੋਟੀ ਫੜਾਉਣ, ਸਾਢੇ ਕੁ ਅੱਠ ਵਜੇ ਦੀ ਗੱਲ ਆ।
ਜੀ। ਜੀ।
ਹਾਂਜੀ।
ਕੀ ਗੱਲ ਹੋਈ ਹੈ ਇਹ?
ਗੱਲ ਜੀ ਐਂ ਖਾਣੇ ਪਤਾ ਨਹੀਂ ਚਿੱਟੇ ਵਾਲੇ ਪਤਾ ਨਹੀਂ ਕੌਣ ਸੀਗੇ, ਆਪਾਂ ਨੂੰ ਜੀ ਪੂਰਾ ਪਤਾ ਹੀ ਨਹੀਂ ਗਾ।
ਵੀ ਘਟਨਾ ਵਾਪਰੀ ਕੀ ਆ, ਕੀ ਹੋਇਆ ਹੁਣ?
ਹੁਣ ਪੂਰੀ ਸ- ਮੌਤ ਹੋ ਗਈ।
ਇਹ ਪਤਾ ਹੈ ਬਾਈ ਜੀ, ਇਹ ਜਦੋਂ ਸਾਢੇ ਕੁ ਅੱਠ ਵਜੇ ਇਹ ਅ, ਡਾਕਟਰ ਸਾਹਿਬ ਰੋਟੀ ਫੜਾ ਕੇ ਗਏ ਆ ਨਾ ਬੰਦੇ ਨੂੰ ਅੱਠ ਵਜੇ, ਉਦੋਂ ਬਾਅਦ ਦੇ ਵਿੱਚ ਕੋਈ ਬੰਦੇ ਆਏ ਆ ਅਣਪਛਾਤੇ, ਉਹਨਾਂ ਦੇ ਵੱਲੋਂ ਕਤਲ ਹੋ ਗਿਆ ਜੀ। ਅ, ਕਹਿਣ ਦਾ ਮਤਲਬ ਵੀ ਸਿਰ ਦੇ ਵਿੱਚ ਸੱਟ ਆ, ਮਗਰ ਵੀ ਸੱਟਾਂ ਏ ਤੇ ਬਾਂਹ ਵੀ ਟੁੱਟੀ ਵੀ ਆ ਸੱਜੀ, ਤੇ ਇਸ ਮ੍ਰਿਤਕ ਦੇਹ ਪਈ ਸੀਗੀ। ਸਵੇਰੇ ਜਦੋਂ ਆ ਕੇ ਡਾਕਟਰ ਸਾਹਿਬ ਨੇ ਵੇਖਿਆ ਤਾਂ ਬੰਦੇ ਦੀ ਮੌਤ ਹੋਈ ਵੀ ਸੀਗੀ। ਤੇ ਇੱਥੇ ਹੁਣ ਕੋਈ ਸਹੂਲਤ ਵੀ ਹੈ ਨਹੀਂ, ਤੁਸੀਂ ਆਪ ਹੀ ਵੇਖਿਆ ਜਿੱਥੇ ਲਾਸ਼ ਪਈ ਆ, ਨਾ ਤਾਂ ਉੱਥੇ ਬਾਹਰ ਆ, ਨਾ ਮੇਨ ਬਾਹਰ ਆ, ਕੋਈ ਫਰੰਟ ਬਾਰ ਵੀ ਹੈ ਨਹੀਂ, ਕਿਸੇ ਚਾਰੇ ਪਾਸੇ ਓਪਨ ਆ, ਕੋਈ ਕੈਮਰਾ ਵੀ ਨਹੀਂਗਾ ਕੋਈ। ਜਾਂ ਤਾਂ ਹੁੰਦਾ ਵੀ ਕੋਈ ਬੰਦਾ ਬੰਦਾ ਫੜਿਆ ਵੀ ਜਾਂਦਾ ਜਾਂ ਆਪਾਂ ਸ਼ੱਕ ਵੀ ਕਰਾਂਗੇ, ਸ਼ੱਕ ਵੀ ਕੀਹਤੇ ਕਰਾਂਗੇ? ਇਹਨਾਂ ਦਾ ਵਿਚਾਰਿਆਂ ਦਾ ਕਿਸੇ ਇੱਕ ਰੁਪਈਏ ਦਾ ਵੀ ਕਿਸੇ ਨਾਲ ਪਿੰਡ ਦੇ ਵਿੱਚ ਵਿਰੋਧ ਵੀ ਹੈ ਨਹੀਂ।
ਤੇ ਜਿਹੜੇ ਬਾਈ ਦੀ ਮੌਤ ਹੋਈ ਹੈ, ਤੁਹਾਡਾ ਰਿਸ਼ਤਾ ਕੀ ਉਹਦੇ ਨਾਲ?
ਮੇਰਾ ਭਰਾ ਜੀ ਵੱਡਾ ਕਹਿ ਲਓ।
ਤੁਹਾਡਾ ਭਰਾ ਵੱਡਾ।
ਹਾਂਜੀ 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 ਸਾਡਾ ਗੁਆਂਢੀ ਆ ਜੀ, ਖਾਸ ਹੀ ਆ।
ਅੱਛਾ, ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ ਸੰਬੰਧਿਤ?
ਮੰਗ ਵੀਰ ਜੀ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਪ੍ਰੋਪਰ, ਵੀ ਜੋ ਵੀ ਇਹ ਘਟਨਾ ਹੋਈ ਆ, ਕੱਲ੍ਹ ਨੂੰ ਆਪਣੇ ਹੋਰ ਵੀ ਪਿੰਡ ਜ਼ਿਮੀਂਦਾਰਾਂ ਦੇ ਖੇਤਾਂ 'ਚ ਸਾਡੇ ਕੰਮ ਕਰਦੇ ਆ ਲੋਕ, ਉੱਥੇ ਵੀ ਬੰਦਾ ਮੋਟਰ 'ਤੇ ਪਿਆ ਕੋਈ ਗੱਲਬਾਤ ਹੋ ਜੇ ਤਾਂ ਕ- ਲੋਕ ਕੰਮ ਹੀ ਛੱਡ ਜਾਣਗੇ, ਇਹ ਐਡੀਆਂ ਘਟਨਾ ਹੋ ਰਹੀਆਂ।
ਜੀ। ਹੂੰ।
ਤੇ ਸਾਨੂੰ ਦੂਜਾ ਸ਼ੱਕ ਦੇ ਧਾਰੇ ਦੇ ਵਿੱਚ ਇਹ ਵੀ ਆਉਂਦਾ ਵੀ ਜਿਵੇਂ ਕਿ ਚੋਰ ਆਏ, ਕਿ ਚੋਰੀ ਕਰ ਲਈ, ਤਾਂ ਚੱਕਿਆ ਵੀ ਕੁਛ ਨਹੀਂ ਗਿਆ ਜੀ। ਜੇ ਕਹਿ ਦੇ ਕਿ ਆਪਾਂ ਵੀ ਜੋ ਚਾਬੀਆਂ ਨਾਲ ਲੈ ਕੇ, ਚਾਬੀਆਂ ਇੱਕ ਤਾਂ ਆਪਣੇ ਘਰੇ ਪਈਆਂ ਹੁੰਦੀਆਂ, ਆਪਾਂ ਉਹ ਵੀ ਲਿਆ ਕੇ ਮੌਕਾ ਵੇਖ ਸਕਦੇ ਹਾਂ ਵੀ ਆਪਣਾ ਕੀ ਚੱਕਿਆ ਗਿਆ ਜਾਂ ਨਹੀਂ ਚੱਕਿਆ ਗਿਆ।
ਜੀ। ਹੂੰ।
ਇੰਨੇ ਬੰਦੇ ਖੜ੍ਹੇ ਆ, ਸਾਰੇ ਗੱਲ ਸਾਹਮਣੇ ਹੋ ਜਾਂਦੀ।
ਹੂੰ। ਹੂੰ।
ਬਾਅਦ ਦੇ ਵਿੱਚ ਗੱਲ ਹੋਣੀ, ਉਹ ਗੱਲ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਆਣੇ।
ਅ, ਤੁਹਾਡੀ ਸਮੁੱਚੀ ਗ੍ਰਾਮ ਪੰਚਾਇਤ ਵੀ ਹੈ, ਸੰਬੰਧਿਤ ਅਧਿਕਾਰੀ ਆ, ਪ੍ਰਸ਼ਾਸਨ ਵੀ ਇੱਥੇ, ਕੋਈ ਕੀ ਗੱਲਬਾਤ ਚੱਲਦੀ?
ਪ੍ਰਸ਼ਾਸਨ ਵੀ ਆਇਆ ਵਾ ਜੀ, ਉਹ ਵੀ ਦੇਖਭਾਲ ਦੇਖ ਕਰ ਰਹੇ ਆ, ਦੇਖ ਰੇਖ ਸਾਰੀ ਟੀਮ ਵੀ ਪਹੁੰਚੀ ਵੀ ਹੈ, ਮੌਕੇ ਤੋਂ ਵੀ ਸ਼ਾਇਦ ਪਹੁੰਚੀ ਵੀ ਆ।
ਕੀ ਭਰੋਸਾ ਦਿੱਤਾ ਸੰਬੰਧਿਤ ਅਧਿਕਾਰੀ ਨੇ? ਜੀ। ਜੀ।
ਤੇ ਬਾਕੀ ਪਿੰਡ ਦੀ ਪੰਚਾਇਤ ਵੀ ਆ ਜੀ। ਅਸੀਂ ਤਾਂ ਕਹਿੰਦੇ ਵੀ ਚੱਲ ਜੋ ਆਰਥਿਕ ਸਹਾਇਤਾ ਹੋ ਜੇ ਬੰਦਿਆਂ ਦੀ, ਪਰਿਵਾਰ ਦੀ, ਵੀ ਚੱਲ ਇੰਨੇ ਨਾਲ ਟਾਈਮ ਪਾਸ ਹੋ ਜਾਂਦਾ ਜੀ।
ਜੀ। ਹੂੰ।
ਕਿਉਂ ਗਿਆ ਬੰਦਾ ਤਾਂ ਵਾਪਸ ਕਦੇ ਵੀ ਨਹੀਂ ਆਉਂਦਾ ਜੀ।
ਠੀਕ ਹੈ।
ਹਾਂਜੀ, ਆਹ ਸਾਡੀ ਇੰਨੀ ਕੁ ਮੰਗ ਹੈ ਜੀ, ਬਾਕੀ ਜਿਵੇਂ ਕਹਿਣਗੇ ਅਸੀਂ ਨਾਲ ਖੜੇ ਹਾਂ ਜੀ ਪਰਿਵਾਰ ਦੇ।
ਕੀ ਇੱਥੇ ਰਾਤ ਦੀ ਡਿਊਟੀ ਕਰਦੇ ਸੀ?
ਹਾਂਜੀ ਬਾਈ ਜੀ, ਰਾਤ ਦੀ ਡਿਊਟੀ ਕਰਦੇ ਸੀਗੇ।
ਚੌਵੀ ਘੰਟੇ ਇੱਥੇ।
ਉਮਰ ਕਿੰਨੀ ਕੁ ਸੀ ਜੀ ਇਹਨਾਂ ਦੀ?
ਪੰਜਾਹ ਤੋਂ ਪਚਵੰਜਾ ਕੁ ਸਾਲ ਦੀ ਉਮਰ ਸੀਗੀ ਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇੱਥੇ?
ਹੋ ਗਏ ਜਿੱਥੇ ਊਂ ਤਾਂ ਇਹਨਾਂ ਦੇ ਲੱਗੇ ਨੂੰ ਹੋ ਗਏ ਸੋਲਾਂ ਸਤਾਰਾਂ ਸਾਲ ਜੀ।
ਠੀਕ ਹੈ।
ਸੋਲਾਂ ਸਤਾਰਾਂ ਸਾਲ ਇਹਨਾਂ ਨੂੰ ਇਹਨਾਂ ਦੇ ਕੰਮ ਕਰਦਿਆਂ ਨੂੰ ਹੋ ਗਏ, ਤੇ ਆ ਫਾਰਮ ਪਾਏ ਨੂੰ ਹੋ ਗਿਆ ਹੋਣਾ ਡੇਢ ਸਾਲ, ਸਾਲ ਕੀ ਹੋਇਆ ਹੋਊਗਾ ਜੀ।
ਸਾਲ ਕੀ।
ਪਿੱਛੇ ਪਰਿਵਾਰ ਚ ਕੌਣ ਕੌਣ ਹੈ ਜੀ ਇਹਨਾਂ ਦੇ ਜਿਹੜੇ ਅਹ, ਮ੍ਰਿਤ- ਅਹ, ਮੌਤ ਹੋਈ ਹੈ ਜਿਹਨਾਂ ਦੇ?
ਮ੍ਰਿਤਕ ਦੇ ਜੀ ਅਹ ਦੋ ਭਰਾ, ਤਿੰਨ ਭਾਈ ਆ ਜੀ ਇਹ।
ਹਾਂਜੀ।
ਇੱਕ ਮੁੰਡਾ ਵਿੱਕੀ ਖੜਾ ਜੀ, ਇੱਕ ਇੱਥੇ ਹੈਪੀ ਵੀ ਖੜਾ, ਤੇ ਇੱਕ ਮੁੰਡਾ ਭਰਾ ਛੋਟਾ ਇਹਨੂੰ। ਤਿੰਨ ਭੈਣਾਂ, ਦੋ ਭੈਣਾਂ ਜੀ ਵਿਆਹੀਆਂ ਹੋਈਆਂ।
ਅੱਛਾ, ਫਿਰ ਜੇਕਰ ਤੁਹਾਡਾ ਤਾਲਮੇਲ ਨਹੀਂ ਬਹਿੰਦਾ, ਕੋਈ ਰਾਜੀਨਾਮਾ ਨਹੀਂ ਹੁੰਦਾ, ਫਿਰ ਇਸ ਤੋਂ ਅੱਗੇ ਕੀ?
ਸੰਘਰਸ਼ ਹੀ ਵਿੱਢ ਸਕਦੇ ਹਾਂ ਵੱਡੇ ਬਾਈ, ਗਰੀਬ ਬੰਦੇ ਕੋਲੇ ਕੀ ਹੁੰਦਾ ਜੀ। ਸੰਘਰਸ਼ ਵਿੱਢ ਸਕਦੇ ਹਾਂ, ਲਾਸ਼ ਰੱਖ ਸਕਦੇ ਹਾਂ, ਹੋਰ ਤਾਂ
ਕੋਈ ਸ਼ੱਕ ਤਾਂ ਨਹੀਂ ਕਿਸੇ ਤੇ ਜੀ ਕੋਈ?
ਨਹੀਂ।
ਸ਼ੱਕ ਦਾ ਨਰਮ ਸਿੰਘ ਬਾਈ ਆਪਾਂ ਤਾਂ ਕਰੀਏ ਜੇ ਆਪਾਂ ਨੂੰ ਕਿਸੇ ਨਾਲ ਕੋਈ ਉੱਨੀ ਇੱਕੀ ਬੰਦਾ ਬੋਲਦਾ ਹੋਵੇ।
ਲਾ ਡਾ।
ਉਹ ਤਾਂ ਕਹਿੰਦੇ ਕੋਈ ਟੀਚਰ ਵੀ ਕਰ ਦਿੰਦਾ ਤਾਂ ਵੀ ਬੰਦਾ ਨੀਵੀਂ ਪਾ ਲੈਂਦਾ ਸੀਗਾ। ਬਾਕੀ
ਅੱਛਾ, ਜਿਹੜੇ ਬਾਈ ਦੀ ਮੌਤ ਹੋਈ ਸੀ ਉਹਦੇ ਕਿਹੋ ਜਿਹੇ ਪ- ਪ- ਸੰਬੰਧ ਕਿਹੋ ਜਿਹੇ ਪਿੰਡ ਦੇ ਵਿੱਚ ਕਿਸੇ ਕਿਹੋ ਜਿਹਾ ਬੰਦਾ ਸੀ?
ਬਾਈ ਜੀ ਜਮਾਂ ਹੀ ਨਾਈਸ ਬੰਦਾ ਸੀ, ਮੈਂ ਕਹਿੰਦਾ ਵੀ ਉਹ ਮੈਂ ਕਹਿੰਦਾ ਜੀ ਇੱਕ ਰੁਪਈਏ ਦਾ ਵੀ ਸਾਰਾ ਨਗਰ ਖੜਾ ਬਾਹਰ, ਤੁਸੀਂ ਇਹਨਾਂ ਕੋਈ ਵੀਡੀਓ ਬਣਾ ਰਹੇ ਆ, ਖਬਰ
ਕੋਈ ਗਾਲੀ ਗਲੋਚ ਜਾਂ ਕਿਸੇ ਨਾਲ ਦੁਸ਼ਮਣੀ?
ਭਲਾ ਮਾਨਸ ਬੰਦਾ ਸੀ ਬਹੁਤ ਜੀ, ਸਾਰੇ ਪਿੰਡ ਦਾ ਭਲਾ ਮਾਨਸ।
ਲੱਗ ਰਹੀ ਆ, ਪਿੰਡ ਦੇ ਵਿੱਚ ਵੀ ਪੁੱਛ ਸਕਦੇ ਆ, ਸਭ ਤੋਂ ਨੇਕ ਇਨਸਾਨ ਸੀ ਉਹ। ਸਾਈਕਲ ਵੀ ਨਹੀਂ ਬੰਦਾ ਜਾਣਦਾ ਸੀਗਾ, ਫੋਨ ਲਾਉਣਾ ਵੀ ਨਹੀਂ, ਫੋਨ ਵੀ ਸਭ ਦਾ ਉਹਦੇ ਕੋਲ ਹੈ ਨਹੀਂ ਸੀ।
ਕੱਲਾ ਇੱਥੇ ਨਾਈਟ ਪੈਂਦਾ ਸੀ ਕਿ ਪੋਲਟਰੀ ਫਾਰਮ ਦਾ ਕੰਮ?
ਦਿਨ ਵੀ ਜੀ ਨਾਈਟ ਚੌਵੀ ਘੰਟੇ ਇੱਥੇ ਹੀ ਹੁੰਦਾ ਸੀ, ਘਰ ਦਾ ਕੰਮ ਵੀ ਕਰਿਆ ਹੁੰਦਾ ਸੀ, ਇੱਥੇ ਵੀ ਆ ਜਾਂਦਾ ਸੀਗਾ।
ਚੌਵੀ ਘੰਟੇ। ਠੀਕ ਹੈ।
ਬਸ ਇਹਨੇ ਇਹੀ ਚਾਹੁੰਦੇ ਵੀਰੇ ਵੀ ਇਨਸਾਫ ਮਿਲੇ ਪਰਿਵਾਰ ਨੂੰ ਯਾਰ, ਵੀ ਇੱਦਾਂ ਦੀਆਂ ਘਟਨਾ ਰੁਕਣੀਆਂ ਚਾਹੀਦੀਆਂ, ਕੱਲ੍ਹ ਨੂੰ ਕੋਈ ਹੋਰ ਵੀ ਹੋ ਸਕਦੀ ਹੈ ਪਿੰਡ ਦੇ ਵਿੱਚ।
ਸਹੀ ਗੱਲ ਹੈ, ਕੁਕੜੀਆਂ ਨੂੰ ਜਿੰਦਾ ਜੀ, ਬੰਦੇ ਨੂੰ ਜਿੰਦਾ ਨਹੀਂ।
ਦਾ ਜੋ ਮਸਲਾ ਚੱਲਦਾ, ਕੀ ਮਸਲਾ ਸੀ ਔਰ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ?
ਇਹ ਨਾ ਪਿੰਡ ਰਣਸੀਂਹ ਕਲਾਂ ਫਿਸ਼ ਤੇ ਐਗ ਫਾਰਮ ਹਾਊਸ ਆ, ਉੱਥੇ ਰਾਤੀ ਕੋਈ ਅਣਪਛਾਤੇ ਬੰਦੇ ਆਏ। ਆ ਕੇ ਉੱਥੇ ਜਿਹੜਾ ਸੇਵਾਦਾਰ ਕੰਮ ਕਰਦਾ ਸੀਗਾ ਬੰਦਾ ਬਲੌਰ ਸਿੰਘ ਪੁੱਤਰ ਕਰਨੈਲ ਸਿੰਘ ਰਣਸੀਂਹ ਦਾ, ਰਾਤੀ ਉਹਦੇ ਸੱਟਾਂ ਸੁੱਟਾਂ ਮਾਰ ਕੇ ਅਹ, ਕਤਲ ਕਰਤਾ। ਅੱਜ ਸਾਨੂੰ ਜਦੋਂ ਇਤਲਾਹ ਮਿਲੀ, ਅਸੀਂ ਆ ਕੇ ਦੇਖਿਆ ਤੇ ਮਰਨ ਵਾਲੇ ਦੇ ਬੇਟਾ ਜਗਜੀਤ ਸਿੰਘ ਵਿੱਕੀ ਆ, ਉਹਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ, ਅੱਗੇ ਤਫਤੀਸ਼ ਜਾਰੀ ਆ।
ਕੋਈ ਅ, ਸ਼ੱਕ ਵੀ ਹੈ ਸਰ ਫੈਮਿਲੀ ਮੈਂਬਰ ਨੂੰ ਜਾਂ?
ਨਹੀਂ, ਅਣਪਛਾਤੇ ਬੰਦਿਆਂ ਤੇ ਹਜੇ ਇਹਨਾਂ ਨੇ ਯਾਰ ਸ਼ੱਕ ਜ਼ਾਹਰ ਕੀਤਾ, ਹਾਲੇ ਕਿਸੇ ਨੇ ਪ੍ਰੋਪਰ ਨਾਂ ਨਹੀਂ ਦੱਸਿਆ। ਫਿਰ ਵੀ ਅਸੀਂ ਹਰੇਕ ਐਂਗਲ ਤੋਂ ਜਿਹੜਾ ਇਹਨੂੰ ਦੇਖਾਂਗੇ।
Thank you.
ਹਾਂਜੀ ਸਰ ਜੀ, ਕੀ ਨਾਮ ਆ ਜੀ?
ਰੁਪਿੰਦਰ ਸਿੰਘ ਹੈ ਮੇਰਾ ਨਾਂ ਜੀ।
ਪਿੰਡ ਕਿਹੜਾ ਜੀ?
ਰਣਸੀਂਹ ਕਲਾਂ।
ਅੱਛਾ ਸਰ, ਇੱਕ ਤੁਹਾਡੇ ਬਲੌਰ ਸਿੰਘ ਮੁਲਾਜ਼ਮ ਕੰਮ ਕਰਦਾ ਸੀ, ਇੱਕ ਘਟਨਾ ਵਾਪਰੀ ਆ, ਉਹਦੀ ਡੈਥ ਹੋ ਗਈ ਆ, ਕਤਲ ਹੋਇਆ ਉਹਦਾ ਤੁਹਾਡੀ ਇਸ ਜਗ੍ਹਾ ਤੇ, ਉਹਦੇ ਬਾਰੇ ਜਾਣਕਾਰੀ ਦਿਓ।
ਬਲੌਰ ਸਿੰਘ ਮੇਰੇ ਕੋਲ ਕਾਫੀ ਟਾਈਮ ਦਾ ਅਠਾਰਾਂ ਵੀਹ ਸਾਲ ਤੋਂ ਕੰਮ ਕਰ ਰਿਹਾ ਸੀਗਾ, ਬੜਾ ਇਮਾਨਦਾਰ ਬੰਦਾ ਸੀਗਾ। ਰਾਤ ਅਣਪਛਾਤੇ ਬੰਦੇ ਆਏ ਗੈਰ ਹਾਜ਼ਰੀ ਦੇ ਵਿੱਚ, ਉਹਦਾ ਕਤਲ ਕਰ ਗਏ ਉਹ। ਇਹ ਬੰਦਾ ਜਿੰਨਾ ਕਹਿ ਦਈਏ ਉਨਾ ਹੀ ਇਮਾਨਦਾਰ ਸੀਗਾ ਮੇਰੇ ਨਾਲ ਤਾਂ ਉਹ। ਮੈਂ ਤਫਤੀਸ਼ ਤਫਤੀਸ਼ੀ ਦੇ ਅਫਸਰਾਂ ਨੂੰ ਇਹੀ ਕਹੂੰਗਾ ਵੀ ਜਿਹੜਾ ਅਣਪਛਾਤੇ ਬੰਦੇ ਹੈ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਸਾਰੀ ਇਨਕੁਆਇਰੀ ਕਰਕੇ। ਬਸ ਹੋਰ ਤਾਂ ਅਸੀਂ ਕੀ ਕਹਿਣਾ ਯਾਰ।
ਅੱਛਾ ਸਰ, ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਬੰਦਾ ਬੜਾ ਅ, ਸਿੱਧਾ ਸਾਦਾ ਬੰਦਾ ਸੀ, ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਨਾ ਕੋਈ ਮੇਰੀ ਸੀ ਕਿਸੇ ਨਾਲ। ਸ਼ੱਕ ਸਾਨੂੰ ਕਿਸੇ ਤੇ ਨਹੀਂ। ਇਸ ਅਸੀਂ ਤਫਤੀਸ਼ ਹੀ ਕਹਾਂਗੇ ਵੀ ਜਿਹੜਾ ਸ਼ੱਕ ਦਾ ਤੇ ਕੋਈ ਬੰਦਾ ਫੜਿਆ ਜਾਂਦਾ ਉਹ ਫੜਨ, ਠੀਕ ਹੈ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ।